ਅ, ਸਾਡੇ ਸ਼ਹਿਰ ਦੇ ਕਿਰਾਨਾ ਦੁਕਾਨ ਦੇ ਮਾਲਿਕ ਰਵਿੰਦਰ ਸੋਬਤੀ ਦੀ ਕੱਲ ਦੇਰ ਰਾਤ ਹੱਤਿਆ ਦੀ ਇਨਫੋਰਮੇਸ਼ਨ ਸਾਡੇ ਕੋਲ ਆਈ ਸੀ ਤੇ ਜੋ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਸਾਡੀ ਪਾਰਟੀ ਜੋ ਹੈਗੀ ਹੈ, ਰਾਤ ਦੇ ਵਿੱਚ ਇਸ ਮੂਵ ਕਰਤੀ ਸੀ ਤੇ ਕਰੰਟ update ਇਹ ਹੈ ਕਿ ਜੋ ਕੇਸ ਹੈਗਾ, ਇਹਦੀ ਗੁੱਥੀ ਸੁਲਝਾ ਲਈ ਗਈ ਹੈ ਤੇ ਜੋ ਅਕਿਊਜ਼ਡ ਹੈਗੇ ਹੈ, ਕਈ ਫੜ ਲਏ ਗਏ ਹੈ, ਬਾਕੀ ਨੂੰ ਫੜਿਆ ਜਾ ਰਿਹਾ।
ਨਵਾਂ ਸ਼ਹਿਰ ਅਤੇ ਵਪਾਰਕ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਰਵੀ ਸੋਬਤੀ ਦੀ ਹੱਤਿਆ ਦਾ ਮਾਮਲਾ ਸਾਹਮਣੇ ਆਇਆ। ਮਿਲੀ ਜਾਣਕਾਰੀ ਦੇ ਅਨੁਸਾਰ ਇੱਕ ਕੰਮ ਕਰਨ ਵਾਲੀ ਮਹਿਲਾ ਨੂੰ ਰੋਜ਼ਾਨਾ ਘਰ ਵਿੱਚ ਕੰਮ ਕਰਨ ਲਈ ਲੈਣ ਜਾਂਦੇ ਸਨ, ਲੇਕਿਨ ਕੱਲ ਮਹਿਲਾ ਦੇ ਘਰ ਉਸ ਨੂੰ ਲੈਣ ਲਈ ਗਏ ਤਾਂ ਉਸ ਮਹਿਲਾ ਦੇ ਘਰ ਵੀ ਨਹੀਂ ਪਹੁੰਚੇ ਤੇ ਰਵੀ ਸੋਬਤੀ ਗਾਇਬ ਹੋ ਗਏ। ਜਦੋਂ ਪਰਿਵਾਰ ਵਾਲਿਆਂ ਨੇ ਪੁਲਿਸ ਨਾਲ ਸੰਪਰਕ ਕੀਤਾ ਤਾਂ ਜਦੋਂ ਉਹਨਾਂ ਦੇ ਮੋਬਾਈਲ ਦੀ ਲੋਕੇਸ਼ਨ ਪਤਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੀ ਬਲਾਚੌਰ ਵਿੱਚ ਮਿਲੀ ਅਤੇ ਜਦੋਂ ਉਸ ਜਗ੍ਹਾ ਤੇ ਪਹੁੰਚ ਕੇ ਵੇਖਿਆ ਤਾਂ ਉਹਨਾਂ ਦੀ ਲਾਸ਼ ਉਹਨਾਂ ਦੀ ਕਾਰ ਵਿੱਚ ਮਿਲੀ। ਮਿਲੀ ਜਾਣਕਾਰੀ ਅਨੁਸਾਰ ਇਹ ਹੱਤਿਆ ਬਹੁਤ ਹੀ ਬੁਰੇ ਤਰੀਕੇ ਨਾਲ ਕੀਤੀ ਗਈ ਹੈ, ਫਿਰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੀ ਲਾਸ਼ ਕਾਰ ਵਿੱਚ ਮਿਲੀ ਹੈ ਤੇ ਉਹਨਾਂ ਦੀ ਲਾਸ਼ ਨੂੰ ਸਿਵਲ ਹਸਪਤਾਲ ਬਲਾਚੌਰ ਵਿਖੇ ਲਿਜਾਇਆ ਗਿਆ। ਪੁਲਿਸ ਨੇ ਇਸ ਕੇਸ- ਕੇਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੂਰੀ ਜਾਣਕਾਰੀ ਪੁਲਿਸ ਜਾਂਚ ਦੇ ਬਾਅਦ ਹੀ ਸਾਹਮਣੇ ਆਵੇਗੀ।
मर्डर का मामला आया सर रवि सोबती का, पर मामला क्या है?
ਅ, ਸਾਡੇ ਸ਼ਹਿਰ ਦੇ ਕਿਰਾਨਾ ਦੁਕਾਨ ਦੇ ਮਾਲਿਕ ਰਵਿੰਦਰ ਸੋਬਤੀ ਦੀ ਕੱਲ ਦੇਰ ਰਾਤ ਹੱਤਿਆ ਦੀ ਇਨਫੋਰਮੇਸ਼ਨ ਸਾਡੇ ਕੋਲ ਆਈ ਸੀ ਤੇ ਜੋ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਸਾਡੀ ਪਾਰਟੀ ਜੋ ਹੈਗੀ ਹੈ, ਰਾਤ ਦੇ ਵਿੱਚ ਇਸ ਮੂਵ ਕਰਤੀ ਸੀ ਤੇ ਕਰੰਟ update ਇਹ ਹੈ ਕਿ ਜੋ ਕੇਸ ਹੈਗਾ, ਇਹਦੀ ਗੁੱਥੀ ਸੁਲਝਾ ਲਈ ਗਈ ਹੈ ਤੇ ਜੋ ਅਕਿਊਜ਼ਡ ਹੈਗੇ ਹੈ, ਕਈ ਫੜ ਲਏ ਗਏ ਹੈ, ਬਾਕੀ ਨੂੰ ਫੜਿਆ ਜਾ ਰਿਹਾ। ਇਹਨਾਂ ਦਾ ਜੋ ਮੋਟਿਵ ਹੈਗਾ, ਹਲੇ it is yet to be ascertained, ਹਲੇ ਪੁੱਛਗਿੱਛ ਚੱਲ ਰਹੀ ਹੈ। ਉਹਨੂੰ ਗ੍ਰੈਜੂਅਲੀ ਜਬ ਪ੍ਰੋਪਰ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੀ ਡਿਟੇਲਸ ਨੂੰ ਦਿਆਂਗੇ, ਉਹਦੇ ਵਿੱਚ ਕਲੀਅਰ ਕਰ ਦਿਆਂਗੇ। ਅਹ ਜੋ ਸ- ਹੈਗੀ ਹੈ, ਬੇਸਿਕਲੀ ਮਾਰਨ ਤੋਂ ਬਾਅਦ ਇਹਨਾਂ ਨੇ ਬਾਡੀ ਬਲਾਚੌਰ ਦੇ ਵਿੱਚ ਜਾ ਕੇ ਸਾੜਨ ਦੀ ਕੋਸ਼ਿਸ਼ ਕੀਤੀ ਸੀ। ਉੱਥੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇੱਕ ਲਾਵਾਰਿਸ ਗੱਡੀ ਖੜੀ ਹੈ, ਜਿਹਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ। ਮੌਕੇ ਤੇ ਕਾਰਵਾਈ ਕਰਦੇ ਹੋਏ ਨਵਾਂ ਸ਼ਹਿਰ ਪੁਲਿਸ ਵੱਲੋਂ ਬੜਾ ਬੜਾ ਵਧੀਆ ਕੰਮ ਕੀਤਾ ਗਿਆ, ਜਿੱਥੇ ਅਸੀਂ ਵਿਦਇਨ twenty four hours ਇੱਕ ਜੋ ਬਲਾਈਂਡ ਮਰਡਰ ਕੇਸ ਹੈਗਾ, ਇਹਨੂੰ ਟਰੇਸ ਕਰ ਲਿਆ ਤੇ ਇਹਦੇ ਕਈ ਅਕਿਊਜ਼ ਫੜੇ ਗਏ।
ਸਰ, ਮਾਰਨ ਦਾ ਕਾਰਨ ਕੀ ਹੈ? ਰੰਜਿਸ਼?
ਮਾਰ ਮਾਰਨ ਦਾ ਜੋ ਕਾਰਨ ਹੈਗਾ ਜੀ, ਹਲੇ ਵੀ ਆਰ ਐਸਰਟੇਨਿੰਗ ਜੀ, ਹਲੇ ਤਫਤੀਸ਼ ਚੱਲਦੀ ਪਈ ਹੈ ਤੇ ਜਦੋਂ ਪ੍ਰੋਪਰ ਹੋਣੀ ਹੈ ਇਹਦੀ ਇਨਫੋਰਮੇਸ਼ਨ ਅਸੀਂ ਸ਼ੇਅਰ ਕਰਾਂਗੇ ਪ੍ਰੈਸ ਦੇ ਨਾਲ, ਤਾਂ ਉਹਦੇ ਵਿੱਚ ਅਸੀਂ ਰਿਵੀਲ ਕਰਾਂਗੇ।
ਕਿੰਨੇ ਲੋਕ ਸ਼ਾਮਿਲ ਨੇ?
ਇਹਦੇ ਵਿੱਚ ਜੀ ਹਲੇ ਤੱਕ ਦੀ ਤਫਤੀਸ਼ ਦੇ ਹਿਸਾਬ ਨਾਲ ਚਾਰ ਲੋਕੀ ਸ਼ਾਮਿਲ ਨੇ, ਜਿਨ੍ਹਾਂ ਤੋਂ ਤਿੰਨ ਸਾਡੇ ਕਾਬੂ 'ਚ ਹੈਗੇ, ਇੱਕ ਦੇ ਪਿੱਛੇ ਪੁਲਿਸ।
ਇਹ ਜਿਹੜੀ ਮਹਿਲਾ ਸੀ, ਉਹ ਵੀ ਸ਼ਾਮਿਲ ਸੀ ਇਸ ਚੀਜ਼ ਦੇ ਵਿੱਚ?
ਹਾਂਜੀ, ਉਹ ਵੀ ਸੀ।
ਸਰ, ਇਹ ਲਾਅ ਐਂਡ ਆਰਡਰ ਦਾ ਤਾਂ ਕੋਈ ਮਾਮਲਾ ਨਹੀਂ ਹੈ ਕੋਈ? ਮਤਲਬ
ਨਹੀਂ ਜੀ, ਲਾਅ ਐਂਡ ਆਰਡਰ ਦਾ ਮਾਮਲਾ ਨਹੀਂ ਹੈਗਾ। ਇਹ ਪਰਸਨਲ ਰੰਜਿਸ਼ ਕਰਕੇ ਹੋਇਆ ਹੈ। ਇਹ ਪਰਸਨਲ ਇਸ਼ੂਜ਼ ਸੀਗੇ, ਉਸ ਕਰਕੇ ਹੋਇਆ। ਇਹਦੇ ਵਿੱਚ ਕੋਈ ਲਾਅ ਐਂਡ ਆਰਡਰ ਦਾ ਇਹੋ ਜਿਹਾ ਇਸ਼ੂ
ਸਰ, ਇਹ ਮਤਲਬ ਇੱਕ ਇਹਨੂੰ ਪਲਾਨ ਮਰਡਰ ਕਹਿ ਸਕਦੇ ਕਿ ਸਿਚੁਏਸ਼ਨਲ ਮਰਡਰ ਹੈ ਕਿ ਪਲਾਨਡ ਮਰਡਰ ਹੈ?
ਨਹੀਂ। ਹਲੇ ਜੀ ਤਫਤੀਸ਼ ਜਾਰੀ ਹੈਗੀ, ਅਸੀਂ ਤੁਹਾਡੇ ਨਾਲ ਔਰ ਸ਼ੇਅਰ ਡਿਟੇਲ ਸ਼ੇਅਰ ਕਰਾਂਗੇ।
ਮਾਰੇ ਕਿੱਥੇ ਗਿਆ? ਨਵਾਂ ਸ਼ਹਿਰ ਮਾਰੇ ਕਿ ਬਲਾਚੌਰ ਮਾਰੇ?
ਨਹੀਂ ਜੀ, ਮਾਰਿਆ ਇੱਥੇ ਹੀ ਗਿਆ ਹੈ, ਬਾਅਦ ਮੇਂ ਬਾਡੀ ਜੋ ਹੈ ਉਹ ਮੂਵ ਕੀਤੀ ਗਈ ਸੀ ਤੇ ਸਾਡੇ ਕੋਲ ਹੁਣ ਅ, ਦੋ ਸੀਨਸ ਆਫ ਕ੍ਰਾਈਮ ਹੈਗੇ ਹੈ ਤੇ ਉੱਥੋਂ ਐਵੀਡੈਂਸ ਕਲੈਕਟ ਕੀਤਾ ਗਿਆ ਤੇ ਉਹਨੂੰ
ਰਿਮਾਂਡ ਤੇ ਲਿਆ ਜਾਏਗਾ ਇਸ
ਬਿਲਕੁਲ ਰਿਮਾਂਡ ਤੇ ਲਿਆ ਜਾਏਗਾ ਤੇ ਬਾਕੀ ਪੁੱਛਗਿੱਛ ਕਰਕੇ ਜੋ ਅ, ਔਰ ਚੀਜ਼ਾਂ ਸਾਮ੍ਹਣੇ ਆਉਣੀਆਂ ਸਾਹਮਣੇ।
ਸਰ,
ਉਸੇ ਹਥਿਆਰ ਨਾਲ ਮਾਰਿਆ ਸਰ, ਕਿਤਨਾ ਗਲਾ ਘੋਟ ਕੇ?
ਨਹੀਂ ਜੀ, ਇਹਨੂੰ ਮਾਰਨ ਦਾ ਇਹਨਾਂ ਨੇ ਇੱਕ ਅ, ਤੇਜ਼ਧਾਰ ਹਥਿਆਰ ਯੂਜ਼ ਕੀਤਾ ਸੀ ਤੇ ਉਹ ਵੀ ਸਾਡੇ ਕ- ਕਬਜ਼ੇ 'ਚ ਆ ਗਿਆ, ਉਹ ਰਿਕਵਰ ਕਰ ਲਿਆ ਗਿਆ ਉਹ ਤੋਂ।
ਰਿਕਵਰ ਕਰ ਲਿਆ। ਸਰ, ਬੜਾ ਬਲੰਟ ਮਰਡਰ ਕੀਤਾ ਹੈ, ਕੋਈ ਮਤਲਬ ਕੋਈ ਖਾਸ ਹੀ ਲੱਗਦਾ ਵੀ ਬਹੁਤ ਜ਼ਿਆਦਾ ਜਿੱਦਾਂ ਮਤਲਬ ਰੰਜਿਸ਼ ਦੇ ਨਾਲ ਮਾਰਿਆ ਹੋਵੇ।
ਨਹੀਂ ਜੀ, ਬਿਲਕੁਲ ਰੰਜਿਸ਼ ਦੇ ਨਾਲ ਮਾਰਿਆ ਗਿਆ, ਬਟ ਅਗੇਨ ਤਫਤੀਸ਼ ਚੱਲਦੀ ਪਈ ਹੈ ਜੀ। ਤਫਤੀਸ਼ ਦੇ ਨਾਲ ਜਦੋਂ ਸਾਨੂੰ ਕਲੀਅਰ ਚੀਜ਼ ਹੋ ਜਾਂਦੀ ਹੈ ਤਾਂ ਅਸੀਂ ਤੁਹਾਡੇ ਨਾਲ ਸ਼ੇਅਰ।
कोई आपसी संबंध, अवैध संबंध का कोई नाता?
ਨਹੀਂ, ਹਲੇ ਨਹੀਂ ਜੀ, ਹਲੇ ਤੇ ਅਸੀਂ ਕਮੈਂਟ ਨਹੀਂ ਕਰ ਸਕਦੇ, ਤਫਤੀਸ਼ is ongoing.
ਠੀਕ ਹੈ।
ਪੀਓ ਭਾਬੀ।